ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime ਤੇ ਇਸ ਸਮੇਂ ਦੀ ਵੱਡੀ ਖਬਰ ਹੈ Bhakra dam ਦੇ ਨਾਲ ਜੁੜੀ ਹੋਈ। Bhakra dam ਦੀ ਸੁਰੱਖਿਆ ਹੁਣ ਇੱਕ ਨਵੇਂ ਮੋੜ ਉੱਤੇ ਪਹੁੰਚ ਗਈ ਹੈ। ਇਸ dam ਦੀ ਸੁਰੱਖਿਆ, ਜਿਸ ਨੂੰ ਪੰਜਾਬ ਦੇ ਪਾਣੀ ਅਤੇ ਊਰਜਾ ਸਪਲਾਈ ਦੀ ਧੜਕਣ ਮੰਨਿਆ ਜਾਂਦਾ ਹੈ, ਹੁਣ C I S F ਨੂੰ ਸੌਂਪ ਦਿੱਤੀ ਜਾਵੇਗੀ। C I S F ਦੇ ਜਵਾਨ nangal ਟਾਊਨਸ਼ਿਪ ਦੇ ਵਿੱਚ ਆਉਣੇ ਸ਼ੁਰੂ ਹੋ ਗਏ ਹਨ। ਇਕੱਤੀ ਅਗਸਤ ਤੋਂ ਅਧਿਕਾਰਤ ਤੈਨਾਤੀ ਹੋਵੇਗੀ। ਪਹਿਲੇ ਪੜਾਅ ਦੇ ਵਿੱਚ ਦੋ ਸੌ ਜਵਾਨ ਡਿਊਟੀ ਸੰਭਾਲਣਗੇ। ਪਰ ਇਹ ਸਿਰਫ ਇੱਕ ਸੁਰੱਖਿਆ ਦਾ ਕਦਮ ਨਹੀਂ, ਸਗੋਂ ਪੰਜਾਬ ਦੀ ਰਾਜਨੀਤੀ ਵਿੱਚ ਇੱਕ ਨਵਾਂ ਤੂਫਾਨ ਵੀ ਹੈ। ਕਾਂਗਰਸ ਸਰਕਾਰ ਦਾ ਦੋਸ਼ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੂਰੀ ਤਰ੍ਹਾਂ ਇਸ ਮਾਮਲੇ ਦੇ ਵਿੱਚ ਅਸਫਲ ਰਹੀ ਹੈ। ਵਿਧਾਨ ਸਭਾ ਨੇ C I S F ਦੇ ਵਿੱਚ ਤੈਨਾਤੀ ਦੇ ਵਿਰੁੱਧ ਮਤਾ ਪਾਸ ਕੀਤਾ ਸੀ, ਪਰ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ। ਹੁਣ ਵਿਰੋਧੀ ਧਿਰ ਕਹਿੰਦੀ ਹੈ ਪੰਜਾਬ ਨੇ ਕੇਂਦਰ ਅੱਗੇ ਆਪਣਾ ਆਤਮ ਸਮਰਪਣ ਕਰ ਦਿੱਤਾ ਹੈ। ਦਹਾਕਿਆਂ ਤੋਂ ਪੰਜਾਬ police Bhakra dam ਦੀ ਸੁਰੱਖਿਆ ਸੰਭਾਲ ਰਹੀ ਸੀ ਅਤੇ ਕਿਸੇ ਵੱਡੀ ਕੁਤਾਹੀ ਦੀ ਕੋਈ ਰਿਪੋਰਟ ਨਹੀਂ ਆਈ, ਫਿਰ ਵੀ C I S F ਦੀ ਲੋੜ ਕਿਉਂ ਸੀ, ਇਹ ਵੱਡਾ ਸਵਾਲ ਹੈ। ਕਰਮਚਾਰੀ ਯੂਨੀਅਨਾਂ ਇਸ ਦਾ ਵਿਰੋਧ ਕਰ ਰਹੀਆਂ ਹਨ। ਉਹ ਕਹਿੰਦੇ ਹਨ C I S F ਉੱਤੇ ਹਰ ਸਾਲ ਇੱਕ ਸੌ ਕਰੋੜ ਰੁਪਏ ਦਾ ਬੋਝ ਪਵੇਗਾ। B B M B ਦੀ ਤਿਆਰੀਆਂ ਜਾਰੀ ਹਨ। ਤੈਨਾਤੀ ਸਟੇਜ ਵਾਈਜ਼ ਹੋਵੇਗੀ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਵਾਨ ਆਣਗੇ। ਇਹ ਵਿਵਾਦ ਹੁਣ ਸੁਰੱਖਿਆ ਤੱਕ ਸੀਮਤ ਨਹੀਂ ਰਿਹਾ, ਸਗੋਂ ਕੇਂਦਰ ਅਤੇ ਪੰਜਾਬ ਸਰਕਾਰਾਂ ਵਿਚਕਾਰ ਅਧਿਕਾਰਾਂ ਦੀ ਲੜਾਈ ਬਣ ਗਿਆ ਹੈ। ਭਾਖੜਾ nangal dam, ਜੋ ਹੁਣ ਤੱਕ ਪੰਜਾਬ police ਦੇ ਕੰਟਰੋਲ ਹੇਠ ਸੀ, ਹੁਣ C I S F ਨੂੰ ਸੌਂਪ ਦਿੱਤਾ ਜਾਵੇਗਾ ਅਤੇ ਇਸ ਬਦਲਾਅ ਤੋਂ ਬਾਅਦ ਪੰਜਾਬ ਦੇ ਵਿੱਚ ਰਾਜਨੀਤਿਕ ਉਥਲ-ਪੁਥਲ ਤੇਜ਼ ਹੋਣ ਜਾ ਰਹੀ ਹੈ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।